ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਜਿੰਨੇ ਵੀ ਸਾਡੇ ਪ੍ਰੈਸ ਦੇ ਭਰਾ ਆਏ ਨੇ, ਸਾਡੇ ਭੈਣ ਭਰਾ ਆਏ ਨੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਔਰ ਮੇਰੇ ਅਜ਼ੀਜ਼ੋ, ਤੁਹਾਡੇ ਨਾਲ ਕੁਝ ਅੱਜ ਗੱਲਾਂ ਸ਼ੇਅਰ ਕਰਨੀਆਂ। ਪਿਛਲੇ ਦਿਨਾਂ ਦੇ ਵਿੱਚ ਜੋ ਇੱਕ ਸ਼ਰਾਰਤੀ ਜੋੜਾ ਪੰਜਾਬ ਦੇ ਵਿੱਚ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ ਔਰ ਆਪਸੀ ਭਾਈਚਾਰਕ ਨੂੰ ਢਾਹ ਲਾਉਣਾ ਚਾਹੁੰਦਾ, ਜਿੱਦਾਂ ਕਿ ਪੰਜਾਬ ਦੇ ਵਿੱਚ ਹਰ ਵਰਗ ਦੇ ਲੋਕ ਰਹਿੰਦੇ ਨੇ, ਜਿਨ੍ਹਾਂ ਦੇ ਵਿੱਚ ਸਿੱਖ ਬਹੁਤ ਵੱਡੀ ਗਿਣਤੀ 'ਚ ਰਹਿੰਦੇ ਨੇ, ਸਾਡਾ ਐਸਸੀ ਭਾਈਚਾਰਾ ਰਹਿੰਦਾ ਵਾ, ਹਿੰਦੂ ਭਾਈਚਾਰਾ ਰਹਿੰਦਾ ਵਾ, ਕ੍ਰਿਸਚਨ ਭਾਈਚਾਰਾ ਰਹਿੰਦਾ।
ਸਰ, ਆਪਣੇ ਬਾਰੇ ਸਰ, ਆਪਣੇ ਬਾਰੇ ਦੱਸ ਦਿਓ ਪਹਿਲਾਂ। ਆਪਣੇ ਬਾਰੇ ਦੱਸ ਦਿਓ ਪਹਿਲਾਂ, ਕਿਹੜੀ ਸੰਸਥਾ ਤੋਂ ਆਏ ਆ?
ਜੀ, ਮੈਂ ਜਤਿੰਦਰ ਮਸੀਹ ਗੌਰਵ ਮੇਰਾ ਨਾਮ ਹੈ ਜੀ। ਮੈਂ Global Christian Action Committee ਦਾ ਪ੍ਰੈਜ਼ੀਡੈਂਟ ਹੈ, ਨੈਸ਼ਨਲ ਪ੍ਰੈਜ਼ੀਡੈਂਟ ਹੈ ਔਰ ਅੰਕੁਰ ਨਰੂਲਾ ਮਿਨਿਸਟਰੀ ਖਾਂਬਰਾ ਚਰਚ ਵੱਲੋਂ ਆਇਆ ਮੈਂ। ਔਰ ਜਿੱਦਾਂ ਕਿ ਮੈਂ ਤੁਹਾਨੂੰ ਦੱਸ ਰਿਹਾ ਵੀ ਬਹੁਤ ਵੱਡੀ ਗਿਣਤੀ 'ਚ ਇੱਥੇ ਐਸਸੀ ਭਾਈਚਾਰਾ ਵੀ ਰਹਿੰਦਾ, ਕ੍ਰਿਸਚਨ ਭਾਈਚਾਰਾ ਵੀ ਰਹਿੰਦਾ, ਮੁਸਲਮਾਨ ਭਾਈਚਾਰਾ ਰਹਿੰਦਾ। ਔਰ ਸਾਡੀ ਆਪਸੀ ਜਿਹੜੀ ਭਾਈਚਾਰਕ ਸਾਂਝ ਆ, ਬਹੁਤ ਮਜ਼ਬੂਤ ਆ। ਅਸੀਂ ਇੱਕ ਦੂਜੇ ਨਾਲ ਭਰਾਵਾਂ ਭੈਣਾਂ ਵਾਂਗੂ ਰਹਿੰਦੇ ਆ। ਮਗਰ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਸੋਸ਼ਲ ਮੀਡੀਆ ਦੇ ਉੱਪਰ ਜੋ ਇੱਕ ਸ਼ਰਾਰਤੀ ਜੋੜਾ ਪੰਜਾਬ ਦੇ ਵਿੱਚ ਆ ਕੇ ਪੰਜਾਬ ਦੀ ਜਿਹੜੀ ਅਖੰਡਤਾ ਵਾ, ਭਾਈਚਾਰਕ ਸਾਂਝ ਆ, ਉਹਨੂੰ ਢਾਹ ਲਾਉਣਾ ਚਾਹੁੰਦਾ, ਜਿਹਦੇ ਵਿੱਚ ਇੱਕ ਸ਼ਰਾਰਤੀ ਬਾਬਾ ਜੋ ਦੱਸਦੇ ਆ ਵੀ ਕੈਲੀਫੋਰਨੀਆ ਦੇ ਵਿੱਚ ਟਰੱਕ ਚਲਾਉਂਦਾ ਸੀ ਔਰ ਉਹ ਆ ਕੇ ਇੱਥੇ ਪੰਜਾਬ ਦੇ ਵਿੱਚ ਕ੍ਰਿਸਚਨ ਭਾਈਚਾਰੇ ਨੂੰ ਗੰਦ ਦੱਸ ਰਿਹਾ ਵਾ, ਕੂੜਾ ਦੱਸ ਰਿਹਾ ਵਾ ਔਰ ਉਹ ਕਹਿ ਰਿਹਾ ਵੀ ਇਹ ਗੰਦ ਕੂੜਾ ਜਿਹੜਾ ਅਸੀਂ ਪੰਜਾਬ ਤੋਂ ਸਾਫ਼ ਕਰਨਾ। ਔਰ ਪਿਛਲੇ ਦਿਨਾਂ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਅਸੀਂ ਨਾਲ ਲੈ ਕੇ ਉੱਥੇ ਜਲੰਧਰ ਪੁਲਿਸ ਕਮਿਸ਼ਨਰ ਕੋਲ ਐਪਲੀਕੇਸ਼ਨ ਦਿੱਤੀ ਸੀ। ਔਰ ਸਾਡੇ ਨਾਲ ਅੱਜ ਵੱਖ-ਵੱਖ ਜਥੇਬੰਦੀਆਂ ਤੋਂ ਸਾਡੇ, ਜਿੱਦਾਂ ਸਨਾਵਰ ਮਸੀਹ ਜੀ ਕ੍ਰਿਸਚੀਅਨ ਪੀਪਲ ਲੀਗ ਤੋਂ ਆਏ ਨੇ, ਸਾਡੇ ਕ੍ਰਿਸਚੀਅਨ ਮੂਵਮੈਂਟ ਤੋਂ ਹਮੀਦ ਮਸੀਹ ਜੀ ਆਏ ਨੇ, ਸਾਡੇ ਐਂਥਨੀ ਜੀ ਆਏ ਨੇ, ਸਾਡੇ ਪੀਟਰ ਬਲੰਦਪੁਰੀਆ ਜੀ ਆਏ ਨੇ, ਸਾਡੇ ਨਾਲ ਸਾਡੇ ਵਿੱਕੀ ਗੋਲਡ ਜੀ, ਘਾਰੂ ਮਸੀਹ ਜੀ, ਹੋਰ ਸਾਡੇ ਵੱਖ-ਵੱਖ ਜਥੇਬੰਦੀਆਂ ਤੋਂ ਸਾਰੇ ਭਰਾ ਸਾਡੇ ਆਏ ਨੇ। ਅਸੀਂ ਇਹਨਾਂ ਦਾ ਵਿਰੋਧ ਕਰਦੇ ਹਾਂ ਔਰ ਪਿਛਲੇ ਦਿਨਾਂ ਦੇ ਵਿੱਚ ਅਸੀਂ ਸਾਰਿਆਂ ਨੇ ਮਿਲ ਕੇ ਜਲੰਧਰ ਪੁਲਿਸ ਕਮਿਸ਼ਨਰ ਨੂੰ ਦਰਖਾਸਤ ਦਿੱਤੀ ਸੀ ਔਰ ਜਿਹਦੇ ਤੇ ਉਹਨਾਂ ਨੇ ਕਾਰਵਾਈ ਕਰਦੇ ਹੋਏ ਇਹਨਾਂ ਦੇ ਉੱਪਰ 295 ਏ ਦਾ ਪਰਚਾ ਜਿਹੜਾ ਦਰਜ ਕੀਤਾ ਵਾ, ਹੋਰ ਵੱਖ-ਵੱਖ ਧਾਰਾਵਾਂ ਇਹਨਾਂ ਦੇ ਉੱਪਰ ਲਾਈਆਂ ਵਾ। ਔਰ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਵੀ ਇਹਦੇ ਨਾਲ ਇੱਕ ਜਿਹੜੀ ਬੀਬੀ ਵਨੀਤ ਕੌਰ ਆ, ਉਹਦਾ ਕੰਮ ਹੀ ਇਹ ਵਾ ਕਿ ਮਸੀਹ ਭਾਈਚਾਰੇ ਨੂੰ ਟਾਰਗੇਟ ਕਰਨਾ। ਅੱਜ ਇਹ ਤੇ ਤੀਸਰਾ ਪਰਚਾ ਜਿਹੜਾ 295 ਦਾ ਹੋ ਗਿਆ। ਔਰ ਉਹ ਜਿਹੜੀ ਬੀਬੀ ਆ, ਉਹ ਪਹਿਲਾਂ ਕਹਿੰਦੀ ਸੀ ਮੈਂ ਕ੍ਰਿਸਚਨ ਆ, ਮੈਂ ਕ੍ਰਿਸਚਨ ਪਾਸਟਰ ਆ, ਔਰ ਉਸ ਤੋਂ ਬਾਅਦ ਉਹ ਬੀਬੀ ਕਹਿਣ ਲੱਗ ਪਈ ਮੈਂ ਹਿੰਦੂ ਭਾਈਚਾਰੇ ਦੇ ਵਿੱਚ ਚਲ ਗਈ, ਮੈਂ ਸ਼ਿਵ ਸੈਨਾ ਦੇ ਵਿੱਚ ਚਲ ਗਈ। ਹੁਣ ਉਹ ਸਿੱਖ ਭਾਈਚਾਰੇ ਨੂੰ ਵਰਗਲਾ ਰਹੀ ਹੈ, ਸਿੱਖ ਭਾਈਚਾਰੇ ਨਾਲ ਲੈ ਕੇ ਕ੍ਰਿਸਚਨ ਭਾਈਚਾਰੇ ਨਾਲ ਦੰਗੇ ਕਰਾਉਣਾ ਚਾਹੁੰਦੀ ਆ। ਔਰ ਮੈਂ ਦੱਸਣਾ ਚਾਹੁੰਦਾ ਵੀ ਜਦੋਂ ਅਸੀਂ ਆਪਣੇ ਪਰਮੇਸ਼ਵਰ ਦਾ ਨਾਮ ਲੈਂਦੇ ਆ, ਇਹ ਸਾਨੂੰ ਪਖੰਡਵਾਦ ਦੱਸਦੇ ਨੇ। ਕੀ ਗੱਲ, ਇਹ ਪਖੰਡ ਨਹੀਂ ਕਰਦੇ? ਅੱਜ ਮੈਂ ਕੱਲ ਇੱਕ ਵੀਡੀਓ ਵੇਖ ਰਿਹਾ ਸਾਂ, ਇੱਕ ਸਿੱਖ ਜਥੇਬੰਦੀ ਦਾ ਇੱਕ ਬੰਦਾ ਸੀ, ਉਹ ਕਹਿੰਦਾ ਬਾਬਾ ਦੀਪ ਸਿੰਘ ਆ ਗਿਆ। ਦੱਸੋ, ਇਹ ਪਖੰਡਵਾਦ ਨਹੀਂ ਆ? ਜਦੋਂ ਇਹ ਆਪਣੇ ਦੇਵੀ ਦੇਵਤਿਆਂ ਦਾ ਨਾਮ ਲੈਂਦੇ ਨੇ ਜਾਂ ਆਪਣੇ ਕਿਸੇ ਬੰਦੇ ਜਦੋਂ ਆਪਣੇ ਭਗਵਾਨ ਦਾ ਨਾਮ ਲੈਂਦੇ ਨੇ, ਇਹਨਾਂ ਦਾ ਠੀਕ ਹੈ। ਜਦੋਂ ਅਸੀਂ ਕ੍ਰਿਸਚੀਅਨ ਭਾਈਚਾਰਾ ਜਦੋਂ ਆਪਣੇ ਪਰਮੇਸ਼ਵਰ ਦਾ ਨਾਮ ਲੈਂਦੇ ਆ, ਸਾਨੂੰ ਜਿਹੜਾ ਪਖੰਡਵਾਦ ਦੱਸਦੇ ਆ। ਹੁਣ ਸਾਡੀ ਬਾਈਬਲ ਦੇ ਵਿੱਚ ਪ੍ਰਭੂ ਯਿਸੂ ਮਸੀਹ ਨੇ ਚਮਤਕਾਰ ਕੀਤੇ ਨੇ ਔਰ ਉਹਨੇ ਇਹ ਵੀ ਗੱਲ ਕਹੀ ਹੈ ਵੀ ਮੇਰੇ ਤੋਂ ਬਾਅਦ ਮੇਰੇ ਜਿਹੜੇ ਦਾਸ ਨੇ, ਉਹ ਵੀ ਵੱਡੇ ਵੱਡੇ ਕੰਮ ਕਰਨਗੇ। ਮੈਂ ਦੱਸਣਾ ਚਾਹੁੰਦਾ, ਇੱਥੇ ਸਾਡਾ ਕੋਈ ਵੀ ਪਾਸਟਰ, ਕੋਈ ਵੀ ਰੱਬ ਦਾ ਦਾਸ ਇਹ ਨਹੀਂ ਕਹਿੰਦਾ ਵੀ ਮੈਂ ਆਪਣੇ ਆਪ ਇਸ ਬੰਦੇ ਨੂੰ ਚੰਗਾ ਕਰ ਰਿਹਾ। ਸਾਡੀ ਜਿਹੜੀ ਬਾਈਬਲ ਦੇ ਵਿੱਚ ਲਿਖਿਆ ਵੀ ਜਦੋਂ ਤੁਸੀਂ ਪ੍ਰਭੂ ਯਿਸੂ ਮਸੀਹ ਅੱਗੇ ਪ੍ਰਾਰਥਨਾ ਕਰੋਗੇ, ਉਹਦੀ ਪ੍ਰਾਰਥਨਾ ਦੇ ਨਾਲ ਪਰਮੇਸ਼ਰ ਜਦੋਂ ਤੁਹਾਡੀ ਪ੍ਰਾਰਥਨਾ ਸੁਣੇਗਾ, ਉਹਨੂੰ ਜ਼ਰੂਰ ਚੰਗਾ ਕਰੇਗਾ। ਕਿਸੇ ਨੂੰ ਕੋਈ ਇਨਸਾਨ ਚੰਗਾ ਨਹੀਂ ਕਰਦਾ, ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਚੰਗਾ ਕਰਦੇ ਨੇ ਔਰ ਚੰਗੇ ਹੋਣ ਵਾਲੇ ਜਿਹੜਾ ਵਿਸ਼ਵਾਸ ਹੈ, ਉਹ ਇੱਥੇ ਕੰਮ ਕਰਦਾ। ਔਰ ਮੈਂ ਤੁਹਾਨੂੰ ਦੱਸਣਾ ਇਹ ਵੀ ਚਾਹੁੰਦਾ ਵੀ ਇਹ ਜਿਹੜੇ ਲੋਕ ਆ, ਇਹਨਾਂ ਦੀ ਮਨਸ਼ਾ ਇਹੋ ਰਹਿੰਦੀ ਹੈ ਵੀ ਕਿੱਦਾਂ ਅਸੀਂ ਜਿਹੜਾ ਵਾ ਪੰਜਾਬ ਦਾ ਮਾਹੌਲ ਖਰਾਬ ਕਰੀਏ। ਮੈਂ ਸ਼੍ਰੀ ਆਪਣੇ ਸੀਐਮ ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ ਵੀ ਇਦਾਂ ਦੇ ਜਿਹੜੇ ਲੋਕ ਨੇ, ਉਹਨਾਂ ਨੂੰ ਨੱਥ ਪਾਈ ਜਾਵੇ। ਔਰ ਕੱਲ ਸਾਡੀ ਜਿਹੜੇ ਡੀਜੀਪੀ ਲਾਅ ਆਰਡਰ ਨੇ ਅਰਪਿਤ ਸ਼ੁਕਲਾ ਜੀ, ਉਹਨਾਂ ਨਾਲ ਵੀ ਮੁਲਾਕਾਤ ਹੋਈ। ਅਸੀਂ ਉਹਨਾਂ ਨੂੰ ਵੀ ਬੇਨਤੀ ਕਰਕੇ ਆਏ ਆ ਵੀ ਇਹ ਲੋਕ ਜਿਹੜੇ ਆ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ ਔਰ ਇਹਨਾਂ ਨੂੰ ਨੱਥ ਪਾਈ ਜਾਵੇ ਔਰ ਇਹ ਬਹੁਤ ਜਲਦੀ ਹੋਰ ਵੀ ਬਾਕੀ ਜ਼ਿਲ੍ਹਿਆਂ ਦੇ ਵਿੱਚ ਇਹਨਾਂ ਦੇ ਉੱਪਰ ਪਰਚੇ ਦਰਜ ਕਰਾਏ ਜਾਣਗੇ।
FIR launch ਹੋ ਗਈ ਹੈ, ਗ੍ਰਿਫਤਾਰੀ ਦੀ ਕੋਈ ਮੰਗ ਕੀਤੀ ਹੈ?
ਜੀ, ਮੇਰੀ ਕੱਲ ਗੱਲ ਹੋਈ ਹੈ ਸੀਪੀ ਸਾਹਿਬ ਦੇ ਨਾਲ। ਉਹਨਾਂ ਨੇ ਦੱਸਿਆ ਵੀ 41 ਏ ਦਾ ਕੋਈ ਨੋਟਿਸ ਹੁੰਦਾ, ਜਿਹਦੇ ਕਰਕੇ ਇੱਕ ਹਫ਼ਤੇ ਦੇ ਆਪਾਂ ਨੂੰ ਵੇਟ ਕਰਨਾ ਪੈਂਦਾ। ਉਹਦੇ ਨਾਲ ਜਿਹੜਾ ਵਾ ਉਹ ਕਾਨੂੰਨੀ ਪ੍ਰਕਿਰਿਆ ਜਿਹੜੀ ਇਹ ਚੱਲ ਰਹੀ ਆ। ਉਹ ਕਹਿੰਦੇ ਵੀ ਜਲਦ ਤੋਂ ਜਲਦ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰਾਂਗੇ, ਇਹਨਾਂ ਦਾ ਮੂੰਹ ਬੰਦ ਕਰਾਂਗੇ, ਕਿਉਂਕਿ ਗ੍ਰਿਫਤਾਰੀ ਇਹਨਾਂ ਦੀ ਇਸ ਲਈ ਜ਼ਰੂਰੀ ਹੈ, ਨਾ ਕੀਤੀ ਤੇ ਬਹੁਤ ਜਲਦ ਪੰਜਾਬ ਦਾ ਮਾਹੌਲ ਖਰਾਬ ਕਰਨਗੇ, ਕਿਉਂਕਿ ਇਹ ਹਮੇਸ਼ਾ ਜਿਹੜਾ ਵਾ ਕ੍ਰਿਸਚੀਅਨ ਭਾਈਚਾਰੇ ਨੂੰ ਟਾਰਗੇਟ ਕਰਦੇ ਨੇ।
ਅ,
ਦੇਖੋ ਵੀ ਇਹ ਮੈਂ ਉਹਨਾਂ ਦੇ ਕੱਲ ਗੱਲ ਕੀਤੀ ਸੀ ਸੀਪੀ ਸਾਹਿਬ ਦੇ ਨਾਲ, ਉਹਨਾਂ ਨੇ ਐਮਬੈਸੀਆਂ ਨੂੰ ਵੀ ਮੈਸੇਜ ਕਰਤਾ ਵਾ ਵੀ ਇਹ ਬੰਦਾ ਜਿਹੜਾ ਬਾਹਰ ਨਾ ਭੱਜ ਸਕੇ। ਔਰ ਮੈਂ ਦੱਸਣਾ ਇੱਥੇ ਵੀ ਚਾਹੁੰਦਾ ਵਾਂ ਵੀ ਇਹ ਜਿਹੜਾ ਬੰਦਾ, ਇਹਦੀ ਮਨਸ਼ਾ ਇਹੋ ਹੀ ਆ। ਦੇਖੋ, ਅਸੀਂ ਹਿੰਦੂ ਭਾਈਚਾਰੇ ਦਾ ਸਤਿਕਾਰ ਕਰਦੇ ਹਾਂ, ਸਾਡੇ ਸਤਿਕਾਰ ਦੇ ਯੋਗ ਨੇ। ਸਿੱਖ ਭਾਈਚਾਰੇ ਨੂੰ ਅਸੀਂ ਆਪਣਾ ਵੱਡਾ ਭਰਾ ਮੰਨਦੇ ਹਾਂ, ਅਸੀਂ ਉਹਨਾਂ ਨੂੰ ਦਿਲੋਂ ਸਤਿਕਾਰ ਕਰਦੇ ਹਾਂ। ਅਸੀਂ ਆਪਣੇ ਭਰਾਵਾਂ ਨੂੰ, ਆਪਣੇ ਬੱਚਿਆਂ ਨੂੰ ਵੀ ਦੱਸਦੇ ਹਾਂ ਵੀ ਜਿਹੜੀਆਂ ਸਿੱਖ ਭਾਈਚਾਰੇ ਵਿੱਚ ਕੁਰਬਾਨੀਆਂ ਹੋਈਆਂ ਵਾ, ਉਹਨਾਂ ਬਾਰੇ ਅਸੀਂ ਆਪਣੇ ਬੱਚਿਆਂ ਨੂੰ ਵੀ ਜਾਣੂ ਕਰਵਾਉਂਦੇ ਹਾਂ। ਅਸੀਂ ਕਿਸੇ ਦੇ ਖਿਲਾਫ ਨਹੀਂ ਆ, ਮਗਰ ਇਹ ਲੋਕ, ਇਹਨਾਂ ਦੀ ਬਾਰ-ਬਾਰ ਇਹ ਮਨਸ਼ਾ ਰਹਿੰਦੀ ਹੈ ਵੀ ਕਿੱਦਾਂ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾਵੇ, ਜਿਹੜੀ ਆਪਸੀ ਭਾਈਚਾਰਕ ਸਾਂਝ ਨੂੰ ਕਿੱਦਾਂ ਖਰਾਬ ਕੀਤੀ ਜਾਵੇ।
ਗੌਰਵ ਜੀ।
ਔਰ ਤਕਨੀਕ ਥੋੜਾ ਫਰਕ ਲੱਗ ਰਿਹਾ। ਤੁਸੀਂ ਕਹਿ ਰਹੇ ਕਿ ਅਸੀਂ ਹਿੰਦੂ ਸਿੱਖ ਭਾਈਚਾਰਾ ਦਾ ਭਾਈਚਾਰਾ ਹੈ, ਇਕੱਠੀ ਸਾਂਝ ਹੈ ਤੁਹਾਡੀ, ਮਗਰ ਅੰਕੁਰ ਨਰੂਲਾ ਜੀ ਦੇ ਪਿੱਛੇ ਕਾਫੀ ਵੀਡੀਓ ਵਾਇਰਲ ਹੋਈਆਂ ਸੀ, ਉਹ ਪਖੰਡਵਾਦ ਦੱਸਦੇ ਸਾਡੇ ਹਿੰਦੂ ਸਮਾਜ ਦੇ ਜਿਹਨੇ ਭਾਈ, ਮੈਂ ਤਾਂ ਮੇਰੀ ਗੱਲ ਲੱਗੀ ਸੀ, ਉਹਨਾਂ ਦੀਆਂ ਕਈ ਵੀਡੀਓ ਵਾਇਰਲ ਹੋਈਆਂ ਔਰ ਜਿਹੜੇ
ਮੈਂ ਕਿਹਾ ਵੀ ਮੈਨੂੰ ਹਰ ਇੱਕ ਰੀਤੀ ਰਿਵਾਜ ਵੱਖਰੇ ਵੱਖਰੇ ਹੁੰਦੇ ਆ। ਹੁਣ ਸਿੱਖ ਧਰਮ ਦੇ ਵਿੱਚ ਅਸੀਂ ਜੇ ਮੈਰਿਜ ਕਰਨੀ ਆ, ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਨਾਲ ਲਾਵਾਂ ਲੈਣੀਆਂ ਪੈਣਗੀਆਂ। ਇਦਾਂ ਹੀ ਸਾਡਾ ਜਿਹੜਾ ਕ੍ਰਿਸਚੀਅਨ ਧਰਮ ਦੇ ਵਿੱਚ ਜਦੋਂ ਮੈਰਿਜ ਹੁੰਦੀ ਆ, ਅਸੀਂ ਬਾਈਬਲ ਦੇ ਜਿਹੜੇ ਸੰਵਿਧਾਨ ਨੇ ਉਹਨਾਂ ਨੂੰ ਫੋਲੋ ਕਰਦੇ ਆ। ਪ੍ਰਾਰਥਨਾ ਬੰਦਗੀ ਕਰਕੇ ਉਹ ਜਿਹੜੀ ਚੀਜ਼ ਨੂੰ ਅਸੀਂ ਆਪਣੀ ਮੈਰਿਜ ਕਰਦੇ ਆ ਔਰ ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ, ਅਸੀਂ ਕਿਸੇ ਪਖੰਡਵਾਦ ਨਹੀਂ ਹੁੰਦਾ। ਹੁਣ ਬਾਈਬਲ ਦੇ ਵਿੱਚ ਲਿਖਿਆ ਕਿ ਪ੍ਰਭੂ ਯਿਸੂ ਮਸੀਹ ਇੱਕ ਜਗ੍ਹਾ ਤੇ ਗਏ, ਇੱਕ ਅੰਨ੍ਹਾ ਸੀ ਬੰਦਾ। ਪ੍ਰਭੂ ਯਿਸੂ ਮਸੀਹ ਨੇ ਉਹ ਤੋਂ ਮਿੱਟੀ ਨੂੰ ਫੜਿਆ ਔਰ ਉਹ ਤੇ ਥੁੱਕ ਕੇ ਉਹਨੂੰ ਲੇਪ ਬਣਾ ਕੇ ਬੰਦੇ ਦੀ ਅੱਖਾਂ ਤੇ ਲਾਤਾ। ਬਾਈਬਲ 'ਚ ਇਹ ਬਾਣੀ ਦਰਜ ਆ। ਔਰ ਦੱਸੋ ਹੁਣ ਤੁਸੀਂ ਉਹਨੂੰ ਪਖੰਡਵਾਦ ਕਹਿ ਦੋਗੇ? ਉਹ ਸਾਡੇ ਪ੍ਰਭੂ ਯਿਸੂ ਮਸੀਹ ਨੇ ਜਿਹੜੇ ਚਮਤਕਾਰ ਕੀਤੇ ਆ, ਤੁਸੀਂ ਉਹਨਾਂ ਨੂੰ ਕਿੱਦਾਂ ਪਖੰਡਵਾਦ ਕਹਿ ਸਕਦੇ ਹੋ? ਹੁਣ ਜਿਹੜੀ ਸਾਡੀ ਵਰਸ਼ਿਪ ਆ, ਸਾਡੀ ਵਰਸ਼ਿਪ, ਮੇਰੀ ਬੇਨਤੀ ਸੁਣ ਲਓ ਜੀ, ਜਿਹੜੀ ਵਰਸ਼ਿਪ ਜਿਹੜੀ ਆ, ਸਾਡੀ ਬਾਈਬਲ ਦੇ ਵਿੱਚ ਲਿਖਿਆ ਵੀ ਜਿਹੜੇ ਪ੍ਰਭੂ ਯਿਸੂ ਮਸੀਹ ਹੈ, ਜਿਹੜਾ ਸਵਰਗ ਹੈ ਉਹਨਾਂ ਦਾ ਸਿੰਘਾਸਨ ਹੈ, ਜਿਹੜੀ ਜ਼ਮੀਨ ਉਹਨਾਂ ਦੀ ਪੈਰ ਰੱਖਣ ਦੀ ਚੌਂਕੀ ਆ, ਉਹ ਰਹਿੰਦੇ ਆ ਸਤੂਤੀਆਂ 'ਚ ਬਿਰਾਜਮਾਨ ਰਹਿੰਦੇ ਆ।
ਨਹੀਂ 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 ਗੌਰਵ ਜੀ, ਗੌਰਵ ਜੀ,
ਜਦੋਂ ਸਤੂਤੀ ਆਰਾਧਨਾ ਅਸੀਂ ਕਰਦੇ ਆ, ਪਰਮੇਸ਼ਵਰ ਨੂੰ ਆਪਣੇ ਨੂੰ ਖੁਸ਼ ਕਰਦੇ, ਇਹ ਇਹਨੂੰ ਪਖੰਡਵਾਦ ਦੱਸਦੇ ਆ। ਹੁਣ ਸਾਡੇ ਧਰਮ ਦੇ ਵਿੱਚ ਅਸੀਂ ਪਰਮੇਸ਼ਵਰ ਦੀ ਆਰਾਧਨਾ ਕਰਦੇ ਆ ਤੇ ਇਹਨਾਂ ਨੂੰ ਕੀ ਤਕਲੀਫ ਹੈ ਸਾਡੇ ਤੋਂ? ਇਹ ਕਿਉਂ ਸਾਡੇ ਧਰਮ ਦੇ ਖਿਲਾਫ ਬੋਲਦੇ ਨੇ? ਇਹਨਾਂ ਨੂੰ ਕਿਹਨੇ ਅਧਿਕਾਰ ਦਿੱਤਾ ਵੀ ਤੁਸੀਂ ਕਿਸੇ ਧਰਮ ਦੇ ਖਿਲਾਫ ਗੱਲ ਕਰੋ?
ਇੱਕ ਗੱਲ ਨਾ, ਅੱਜ ਗੁਰਪ੍ਰੀਤ ਹੁਣਾਂ ਨੇ ਉੱਥੇ ਕਹਿੰਦੇ ਮੈਮੋਰੈਂਡਮ ਦਿੱਤਾ ਆ ਅੰਮ੍ਰਿਤਸਰ ਸੀਪੀ ਆਫਿਸ ਜਾ ਕੇ, ਉਹਨਾਂ ਦੇ ਨਾਲ ਸਨਾਤਨ ਧਰਮ ਦੀਆਂ ਹੋਰ ਜਥੇਬੰਦੀਆਂ ਤੇ ਸਿੱਖ ਧਰਮ ਦੀਆਂ ਜਥੇਬੰਦੀਆਂ ਵੀ ਨਾਲ ਸੀਗੀਆਂ, ਤੇ ਉਹਨਾਂ ਨੇ ਮੰਗ ਕੀਤੀ ਹੈ ਕਿ ਜਿਹੜਾ ਇਹ ਕਰੂਜ਼ ਵਰਡ ਜਿਹੜਾ ਯੂਜ਼ ਕਰਦੇ ਆ ਗੁਰਦਾਸਪੁਰ ਵਿੱਚ, ਕਹਿੰਦੇ ਇਹਨਾਂ ਨੇ ਅੱਗੇ ਮਾਫੀ ਮੰਗੀ ਆ ਲਿਖਤੀ ਤੌਰ ਤੇ, ਇੱਥੇ ਵੀ ਇਹਨਾਂ ਨੇ ਉਹੀ ਸੇਮ ਕੀਤਾ ਆ ਤੇ ਅਸੀਂ ਇਹਨਾਂ ਦੇ ਖਿਲਾਫ ਜਿਹੜੀ ਆ ਕਾਨੂੰਨੀ ਕਾਰਵਾਈ ਦੀ ਮੰਗ ਕਰਦੇ।
ਦੇਖੋ, ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਕਰੂਸ਼ਡ ਸ਼ਬਦ ਜਿਹੜਾ ਹੈਗਾ, ਜੇ ਇਹ ਮਾੜਾ ਕਹਿੰਦੇ ਨੇ, ਦੇਖੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਬਾਈਬਲ ਦੇ ਵਿੱਚ ਲਿਖਿਆ ਸਾਡੀ ਜਿਹੜੀ ਲੜਾਈ ਆ ਮਾਸ ਖੂਨ ਦੇ ਨਾਲ ਨਹੀਂ ਆ। ਸਾਡੀ ਕਿਸੇ ਦੇ ਨਾਲ ਲੜਾਈ, ਜੇ ਅਸੀਂ ਲੜਨਾ ਹੋਵੇ ਤੇ ਅਸੀਂ ਤਲਵਾਰਾਂ ਲੈ ਕੇ ਜਾਈਏ, ਅਸੀਂ ਬਾਈਬਲ ਲੈ ਕੇ ਜਾਂਦੇ ਆ, ਬਾਈਬਲ ਦੇ ਵਿੱਚੋਂ ਪ੍ਰਚਾਰ ਕਰਦੇ ਆ। ਸਾਡੇ ਬਾਈਬਲ ਦੇ ਵਿੱਚ ਲਿਖਿਆ ਵੀ ਜਿਹੜੀ ਲੜਾਈ ਸਾਡੀ ਕਿਸੇ ਇਨਸਾਨ ਦੇ ਨਾਲ ਨਹੀਂ ਆ, ਮਾਸ ਖੂਨ ਦੇ ਨਾਲ ਨਹੀਂ ਆ, ਸਾਡੀ ਅੰਧਕਾਰ ਦੀ ਸ਼ਕਤੀਆਂ ਦੇ ਨਾਲ ਲੜਾਈ ਆ, ਸ਼ੈਤਾਨ ਦੇ ਨਾਲ ਲੜਾਈ ਆ, ਜਿਹੜਾ ਕਿ ਲੋਕਾਂ ਨੂੰ ਭਰਮਾ ਕੇ ਗਲਤ ਰਾਹ ਤੇ ਪਾਉਂਦਾ। ਪਰ ਪਰਮੇਸ਼ਵਰ ਦਾ ਅਸੀਂ ਪ੍ਰਚਾਰ ਕਰਨ ਵਾਲੇ ਲੋਕ ਆ। ਸਾਡੇ ਨਾਲ ਜਿਹੜਾ ਹੁਣ ਪਿਛਲੇ ਦਿਨਾਂ ਦੇ ਵਿੱਚ ਅਸੀਂ ਅੰਮ੍ਰਿਤਸਰ ਦੇ ਵਿੱਚ ਜਦੋਂ ਭਜਨ ਬੰਦਗੀ ਕਰਨ ਗਏ, ਉੱਥੇ ਸਾਨੂੰ ਪ੍ਰਸ਼ਾਸਨ ਨੇ ਬੇਨਤੀ ਕੀਤੀ ਵੀ ਭਾਈ ਸਾਹਿਬ, ਜਿਹੜੀ ਬੇਨਤੀ ਹੈ ਤੁਹਾਨੂੰ ਵੀ ਇਹ ਕਰੂਸ਼ਡ ਸ਼ਬਦ ਕਰਕੇ ਕਈ ਲੋਕ ਨਹੀਂ ਸਮਝਦੇ, ਤੁਸੀਂ ਜਿਹੜਾ ਕਰੂਸ਼ਡ ਸ਼ਬਦ ਹਟਾ ਦਿਓ। ਅਸੀਂ ਭਾਈਚਾਰਕ ਸਾਂਝ ਨੂੰ ਬਰਕਰਾਰ ਰੱਖਣ ਦੇ ਲਈ, ਅਸੀਂ ਆਪਸੀ ਭਾਈਚਾਰਾ ਪਿਆਰ ਵਧਾਉਣ ਦੇ ਲਈ ਅਸੀਂ ਪਿਆਰ ਦਾ ਸੁਨੇਹਾ ਕਰਤਾ। ਅਸੀਂ ਕਹਿਤਾ ਵੀ ਠੀਕ ਹੈ ਜੀ, ਤੁਸੀਂ ਕਰੂਸ਼ਡ ਸ਼ਬਦ ਕਹਿੰਦੇ ਜੇ, ਅਸੀਂ ਨਹੀਂ ਲਿਖਦੇ, ਅਸੀਂ ਪਿਆਰ ਦਾ ਸੁਨੇਹਾ ਕਰ ਦਿੰਦੇ ਹਾਂ, ਬਰਕਤਾਂ ਦੀ ਬਾਰਿਸ਼ ਕਰ ਦਿੰਦੇ ਹਾਂ। ਅਸੀਂ ਤੇ ਭਾਈਚਾਰਕ ਸਾਂਝ ਨੂੰ ਬਣਾਉਣ ਦੇ ਲਈ ਹਰ ਕਦਮ ਚੁੱਕ ਰਹੇ ਹਾਂ।
ਨਹੀਂ, ਗੁਰਦਾਸਪੁਰ ਕਹਿੰਦੇ ਕਿ ਮਾਫੀ ਮੰਗੀ ਆ ਤੁਸੀਂ ਉਹ ਜਿਹੜਾ।
ਗੌਰਵ ਜੀ, ਜਥੇਬੰਦੀਆਂ ਨੇ ਸੀਪੀ ਨੂੰ ਮੰਗ ਪੱਤਰ ਦਿੱਤਾ, ਇਸ ਤੋਂ ਬਾਅਦ ਕਾਰਵਾਈ ਕਰਦੇ ਹੋਏ ਥਾਣਾ ਸਦਰ ਵਿੱਚ FIR launch ਹੋਈ। ਹੋਰ ਵੀ ਜ਼ਿਲ੍ਹਿਆਂ ਦੇ ਵਿੱਚ ਤੁਹਾਡੀ ਭਾਈਬੰਦੀਆਂ ਨੇ ਮੈਮੋਰੈਂਡਮ ਦਿੱਤਾ, ਹੋਰ ਜਗ੍ਹਾ ਤੇ FIR launch ਹੋਈ ਹੈ?
ਮੈਂ ਕਹਿੰਦੀ ਬੜੀ ਜਲਦੀ ਜਿਹੜੀਆਂ ਅੰਮ੍ਰਿਤਸਰ ਵੀ, ਲੁਧਿਆਣਾ ਵੀ, ਹੋਰ ਵੱਖ-ਵੱਖ ਪੰਜਾਬ ਦੇ ਕਈ ਜ਼ਿਲ੍ਹੇ ਸਾਰੇ ਦੇ ਪਰਚੇ ਵੀ ਦਰਜ ਹੋਣਗੇ, ਐਪਲੀਕੇਸ਼ਨਾਂ ਵੀ ਜਾਣਗੀਆਂ ਔਰ ਬਹੁਤ ਵੱਡੀ ਗਿਣਤੀ 'ਚ ਤੁਸੀਂ ਸਾਡੇ ਨਾਲ ਹਿੰਦੂ ਭਾਈਚਾਰਾ ਵੀ ਦੇਖੋਗੇ, ਸਿੱਖ ਭਾਈਚਾਰਾ ਵੀ ਦੇਖੋਗੇ, ਮੁਸਲਮਾਨ ਭਾਈਚਾਰਾ ਵੀ ਦੇਖੋਗੇ, ਕਿਉਂਕਿ ਅਸੀਂ ਸਾਰੇ ਧਰਮਾਂ ਨੂੰ ਪਿਆਰ ਕਰਨ ਵਾਲੇ ਲੋਕ ਆ। ਇਹ ਲੋਕ ਜਿਹੜੇ ਆ ਵੱਖਵਾਦ ਦੀ ਗੱਲ ਕਰਦੇ ਨੇ, ਆਪਣੇ ਆਪ ਨੂੰ ਭਾਈਚਾਰਕ ਸਾਂਝ ਨੂੰ ਪਾੜਨ ਦੀ ਗੱਲ ਕਰਦੇ ਨੇ, ਲੋਕ ਇਹਨਾਂ ਦਾ ਸਾਥ ਨਹੀਂ ਦਿੰਦੇ। ਕਿਉਂਕਿ ਅੱਜ ਦੇਖੋ ਤੁਸੀਂ ਸੋਸ਼ਲ ਮੀਡੀਆ ਤੇ ਕੋਈ ਵੱਡੀ ਜਥੇਬੰਦੀ ਇਹਨਾਂ ਨਾਲ, ਐਸਜੀਪੀਸੀ ਇਹਨਾਂ ਦੇ ਨਾਲ ਹੈ, ਇਹ ਐਸਜੀਪੀਸੀ ਦੇ ਖਿਲਾਫ ਹੀ ਬੋਲੀ ਜਾਂਦੇ ਨੇ।
ਸੋ ਇਹ ਗਲਤ ਬੰਦੇ ਹੈਗੇ ਨੇ। ਇਹ ਪੰਜਾਬ ਨੂੰ ਅੱਗ ਦੇ ਬਰੂਦ ਦੇ ਢੇਰ ਤੇ ਬੈਠੇ ਨੂੰ ਇਹ ਅੱਗ ਲਾਉਣਾ ਚਾਹੁੰਦੇ ਨੇ, ਲਾਂਬੂ ਲਾਉਣਾ ਚਾਹੁੰਦੇ ਨੇ। ਇਹ ਜਿਹੜਾ ਬਾਬਾ ਗੁਰਪ੍ਰੀਤ ਹੈਗਾ, ਇਹ ਸ਼ਰਾਰਤੀ ਅਨਸਰ ਹੈਗਾ। ਮੈਂ ਪ੍ਰਸ਼ਾਸਨ ਨੂੰ ਅੱਜ ਫੇਰ ਬੇਨਤੀ ਕਰਾਂਗਾ ਤੁਹਾਡੇ ਮਾਧਿਅਮ ਰਾਹੀਂ ਵੀ ਜਲਦ ਤੋਂ ਜਲਦ ਇਹ ਤੇ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇ, ਜਿਹੜਾ ਵਾ ਸਾਰੀ ਉਮਰ ਇਹਨੂੰ ਜੇਲ੍ਹ 'ਚ ਸੁੱਟਿਆ ਜਾਵੇ।
ਗੌਰਵ ਜੀ, ਜਿਹੜਾ ਉਹਨਾਂ ਨੇ ਮਾਫੀਨਾਮੇ ਦੀ ਗੱਲ ਕੀਤੀ ਹੈ ਕਿ ਗੁਰਦਾਸਪੁਰ ਮਾਫੀਨਾਮਾ ਮੰਗਿਆ ਗਿਆ, ਉਹ ਕੀ ਮਾਮਲਾ ਕੀ
ਨਹੀਂ, ਸਾਡੇ ਵੱਲੋਂ ਸਾਨੂੰ ਤਾਂ ਕੋਈ ਨੌਲੇਜ ਨਹੀਂ ਆ, ਨਾ ਹੀ ਸਾਡੇ ਕਿਸੇ ਨੇ ਮਾਫੀ ਨਾਮਾ ਕੋਈ ਮੰਗਿਆ ਵਾ ਤੇ ਨਾ ਹੀ ਕਿਸੇ ਨੇ ਮਾਫੀ ਇਹਨਾਂ ਤੋਂ ਮੰਗੀ ਇਸ ਸ਼ਬਦ ਦੀ।
ਕਹਿੰਦੇ ਜੀ
ਹਾਂ, ਅਸੀਂ ਤੇ ਭਾਈਚਾਰਕ ਸਾਂਝ ਬਣਾਉਣ ਦੇ ਲਈ, ਆਪਸੀ ਪਿਆਰ ਬਣਾਉਣ ਦੇ ਲਈ, ਆਪਸੀ ਜਿਹੜੇ ਰਿਸ਼ਤੇ ਆ ਭਰਾਵਾਂ ਦੇ, ਉਹਨਾਂ ਨੂੰ ਕਾਇਮ ਰੱਖਣ ਦੇ ਲਈ ਅਸੀਂ ਕਿਹਾ ਵੀ ਠੀਕ ਹੈ ਪ੍ਰਸ਼ਾਸਨ ਨੂੰ ਵੀ ਅਸੀਂ ਪਿਆਰ ਦਾ ਸੁਨੇਹਾ ਦੇਣਾ, ਅਸੀਂ ਪਿਆਰ ਦਾ ਸੁਨੇਹਾ ਨਾਮ ਲਿਖ ਦਿਆਂਗੇ।
ਕਹਿੰਦੇ ਇਹਨਾਂ ਨੇ ਜਿਹੜਾ ਅੰਕੁਰ ਨੂੰ
ਸਥਾਨ ਕਿਉਂ ਟਾਰਗੇਟ ਕੀਤਾ ਜਾਂਦਾ? ਨਰੂਲੇ ਦਾ ਸਥਾਨ ਹੀ ਕਿਉਂ?
ਜੀ, ਇਹ ਲੋਕ ਤੁਹਾਨੂੰ ਪਿਛਲੇ ਦਿਨਾਂ ਦੇ ਵਿੱਚ ਵੀ ਅਸੀਂ ਤੁਹਾਡੇ ਤੇ ਬੈਠ ਕੇ ਪ੍ਰੈਸ ਕਾਨਫਰੰਸ ਕਰਕੇ ਗਏ ਸਾਂ। ਇਹ ਜਿਹੜੇ ਲੋਕ ਹੈ ਬਲੈਕਮੇਲਰ ਹੈਗੇ, ਉਹ ਜਿਹੜੀ ਬੀਬੀ ਹੈ ਵਨੀਤ ਕੌਰ, ਉਹ ਆਪਣੇ ਇੱਕ ਸਾਥੀ ਦੇ ਨਾਲ ਮਿਲ ਕੇ 10 ਕਰੋੜ ਰੁਪਏ ਦੀ ਮੰਗ ਕਰਦੀ ਸੀ ਔਰ 10 ਕਿੱਲੇ ਜਗ੍ਹਾ ਮੰਗਦੀ ਸੀ। ਜਦੋਂ ਅਸੀਂ ਵੇਖੋ, ਅਸੀਂ ਗਰੀਬਾਂ ਨੂੰ ਰਾਸ਼ਨ ਦੇ ਸਕਦੇ ਹਾਂ, ਆਪਣੇ ਭੈਣ ਭਰਾਵਾਂ ਦੀ ਸਾਰ ਲੈ ਸਕਦੇ ਹਾਂ, ਗਰੀਬ ਕੁੜੀਆਂ ਦੇ ਵਿਆਹ ਕਰ ਸਕਦੇ ਹਾਂ, ਮਗਰ ਇਹਨਾਂ ਨੂੰ ਫੂਟੀ ਕੌੜੀ ਨਹੀਂ ਅਸੀਂ ਦੇ ਸਕਦੇ। ਇਹ ਪੈਸਿਆਂ ਦੀ ਮੰਗ ਕਰਦੇ, ਪੈਸਿਆਂ ਕਰਕੇ ਸਾਨੂੰ ਬਲੈਕਮੇਲ ਕਰਦੇ ਆ ਵੀ ਜਿਹੜਾ ਇਹਨਾਂ ਕੋਲ ਕੁਛ ਨਾ ਕੁਛ ਪੈਸੇ ਲੈ ਜਾਣ।
ਮੇਰਾ ਨਾਮ ਸੋਨੀਆ ਕੌਰ ਆ। ਇਸ ਲਈ ਇਕੱਠੇ ਹੋਏ ਆ ਕਿ ਇੱਕ ਬੀਬੀ ਹੈ ਜੋ ਬਾਰ-ਬਾਰ, ਮੈਨੂੰ ਲੱਗਦਾ ਕਿ ਉਹਦੇ ਦਿਮਾਗ ਵਿੱਚ ਫਰਕ ਪੈ ਗਿਆ। ਪਹਿਲਾਂ ਤਾਂ ਉਹਦਾ ਇਲਾਜ ਕਰਵਾਉਣਾ ਚਾਹੀਦਾ ਆ। ਆਹ ਦੇਖੋ ਉਹਦੀ ਫੋਟੋ, ਬਾਰ-ਬਾਰ ਦੇਖ ਕਈ ਗੱਲ ਨੂੰ ਅਸੀਂ ਕਰੀ ਜਾਈਏ, ਕਰੀ ਜਾਈਏ, ਸਾਨੂੰ ਨਹੀਂ ਚੰਗਾ ਲੱਗਦਾ। ਸ਼ਾਇਦ ਉਹ ਬੀਬੀ ਨੂੰ ਬਹੁਤ ਮਜ਼ਾ ਆਉਂਦਾ ਆ, ਉਹਨੂੰ ਬਹੁਤ ਚੰਗਾ ਲੱਗਦਾ ਆ, ਤਾਂ ਹੀ ਉਹ ਮੀਡੀਆ ਦੇ ਉੱਤੇ ਆ ਕੇ ਕਦੀ ਰੌਲਾ ਕਿਤੇ ਪਾਉਂਦੀ ਆ, ਕਦੀ ਕਿਸੇ ਪਾਰਕ 'ਚ ਪਹੁੰਚ ਜਾਂਦੀ, ਕਦੀ ਕਿਸੇ ਬਾਬੇ ਕੋਲ ਪਹੁੰਚ ਜਾਂਦੀ, ਕਦੀ ਕਿਸੇ ਹਿੰਦੂ ਕੋਲ ਪਹੁੰਚ ਜਾਂਦੀ, ਕਦੀ ਕਿਸੇ ਸਿੱਖ ਕੋਲ ਪਹੁੰਚ ਜਾਂਦੀ ਆ। ਇਸ ਕਰਕੇ ਅਸੀਂ ਬਾਰ-ਬਾਰ ਨਹੀਂ ਦੱਸਣਾ, ਇੱਕੋ ਵਾਰ ਦੱਸਣਾ ਕਿ ਆ ਚੰਗੀ ਤਰ੍ਹਾਂ ਦੇਖ ਲਓ ਉਹਦੀ ਸੱਚਾਈ, ਕਿ ਉਹਦਾ ਕੀ ਸੱਚਾਈ ਆ ਉਹ।
ਕੌਣ ਹੈ ਮੁੰਡਾ?
ਇੱਕ ਮਿੰਟ ਬੋਲਣ ਦੇ ਪੰਕਜ। ਪਹਿਲਾਂ ਯਾਰ ਬੋਲਣ ਤਾਂ ਦਿਓ ਪੰਕਜ ਜੀ, ਕੀ ਕਰੀ ਜਾਂਦੇ ਆ?
ਇਹ ਚੰਗੀ ਤਰ੍ਹਾਂ ਦੇਖ ਲਓ, ਕਿਉਂਕਿ ਬਾਰ-ਬਾਰ ਅਸੀਂ ਇੱਕੋ ਹੀ ਗੱਲ ਨਹੀਂ ਕਰਨੀ ਹੈਗੀ ਕਿ ਬਾਰ-ਬਾਰ ਉਹਨੂੰ ਦਲੀਲ ਦੇਈ ਜਾਈਏ ਕਿ ਉਹਦੀਆਂ ਸਫਾਈਆਂ ਦੇਈ ਜਾਈਏ। ਉਹ ਕੋਈ ਐਡੀ ਹੈਸੀਅਤ ਉਹਦੀ ਨਹੀਂ ਹੈਗੀ। ਉਹ ਇੱਕ ਚਵਲ ਜਨਾਨੀ ਆ, ਠੀਕ ਆ। ਉਹ ਗੱਲ ਕਰਦੀ ਮੇਰੇ ਸਪਿਰਚੁਅਲ ਫਾਦਰ ਦੀ, ਅੰਕੁਰ ਨਰੂਲਾ ਜੀ ਉਹਨੂੰ ਨਜ਼ਰ ਆਉਂਦੇ ਆ, ਬਾਕੀ ਹੋਰ ਕੋਈ ਚਰਚ, ਹੋਰ ਕੋਈ ਪਾਸਟਰ ਇੰਨੇ ਆ, ਉਹ ਕਿਉਂ ਨਹੀਂ ਨਜ਼ਰ ਆ ਰਹੇ? ਕਿਉਂਕਿ ਇਹਨਾਂ ਨੂੰ ਹੀ ਟਾਰਗੇਟ ਲੋਕ ਕਰਦੇ ਆ, ਕਿਉਂਕਿ ਇਹਨਾਂ ਤੋਂ ਹੀ ਉਹ ਬਾਰ-ਬਾਰ ਕਰਦੇ ਕਿ ਇਹਨਾਂ ਦਾ ਸੱਚਾਈ ਦੇਖ ਲਓ। ਇਹ ਬਾਰ-ਬਾਰ ਕਹਿੰਦੀ ਆ ਕਿ ਅੰਕੁਰ ਨਰੂਲਾ ਜੀ ਨੇ ਮੇਰਾ ਘਰ ਖਰਾਬ ਕਰਤਾ। ਹੁਣ ਤੂੰ ਜਾ ਕੇ ਮੁੰਡਿਆਂ ਦੇ ਨਾਲ ਜੱਫੀਆਂ ਪਾ ਪਾ ਕੇ ਆਹ ਕੰਮ ਕਰੂਗੀ? ਮੈਨੂੰ ਤੁਸੀਂ ਇੰਨੇ ਜਣੇ ਇੱਥੇ ਬੈਠੇ, ਮੈਨੂੰ ਤੁਸੀਂ ਦੱਸੋ ਕਿ ਕਿਹੜਾ ਹਸਬੰਡ ਰੱਖ ਲੂਗਾ? ਕੋਈ ਹਸਬੰਡ ਰੱਖ ਲਓ, ਹਸਬੰਡ ਦੀ ਤਾਂ ਭਾਈ ਸਾਹਿਬ ਦੂਰ ਦੀ ਗੱਲ ਆ, ਘਰ ਦੀ ਫੈਮਿਲੀ ਵੀ ਨਹੀਂ ਰੱਖੂਗੀ। ਤੇ ਇਹਦੇ ਵਿੱਚ ਅੰਕੁਰ ਨਰੂਲਾ ਜੀ ਕਿੱਥੋਂ ਆ ਗਏ? ਕਿੱਥੋਂ ਅੰਕੁਰ ਨਰੂਲਾ ਜੀ ਨੇ ਆ ਕੇ ਇਹਦੇ ਹਸਬੰਡ ਨੂੰ ਆ ਕੇ ਕਾਲ ਕਰ ਦਿੱਤੀ ਕਿ ਹਾਂ ਵੀ ਤੂੰ ਇਹਨਾਂ ਨੂੰ ਛੱਡ ਦੇ, ਤੇਰੀ ਮੈਨੂੰ ਬਹੁਤ ਜ਼ਰੂਰਤ ਵਾ।
ਗੌਰਵ ਜੀ, ਮੈਨੂੰ ਲੱਗਦਾ ਪ੍ਰੈਸ ਦਾ ਮੁੱਦਾ ਆਪਾਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਸੀ, ਆਪਾਂ ਜਿਸ ਮੁੱਦੇ ਤੇ ਸੀਗੇ ਨਾ, ਉਹ ਮੁੱਦਾ ਭਟਕ ਗਿਆ। ਅੱਜ ਮੈਡਮ ਤੁਹਾਡਾ ਕੋਈ ਮੁੱਦਾ ਹੀ ਨਹੀਂ ਸੀਗਾ, ਮੁੱਦਾ ਸੀਗਾ ਅੱਜ ਜਿਹੜੇ ਬਾਬਾ ਜਿਹੜਾ ਬਾਹਰੋਂ ਆਇਆ ਅਮਰੀਕਾ ਤੋਂ।
ਭਾਜੀ, ਇਹ ਨਾਲ ਹੀ ਹੈ ਨਾ, ਬੀਬੀ ਉਹਦੇ ਨਾਲ ਹੀ ਆ, ਸਾਡਾ ਜੋੜਾ
ਐਕਚੁਅਲੀ ਉਸ ਦਿਨ ਮੈਂ ਸੋਧੀ ਸਾਹਿਬ ਤੁਹਾਨੂੰ ਮੈਂ ਦੱਸਦਾ, ਉਸ ਦਿਨ ਜਿਹੜੀ ਪ੍ਰੈਸ ਕਾਨਫਰੰਸ ਹੋਈ ਉਹਦੇ ਵਿੱਚ ਬਾਬਾ ਗੁਰਪ੍ਰੀਤ ਸਿੰਘ ਵਨੀਤ ਕੌਰ ਦੇ ਨਾਲ ਸੀ
ਇਹ ਬੀਬੀ ਦਾ ਕੀ ਨਾਮ ਹੈ?
ਬਾਬਾ
ਔਰ ਉਹ ਉਹਨਾਂ ਨੇ ਔਰ ਉਸ ਤੋਂ ਬਾਅਦ ਚੋਂ ਵਨੀਤ ਕੌਰ ਦੇ ਮੁੱਦੇ ਨੂੰ ਛੱਡ ਕੇ ਕ੍ਰਿਸਚੀਅਨਿਟੀ ਦੇ ਮੁੱਦੇ ਨੂੰ ਜ਼ਿਆਦਾ ਤੌਰ ਤੇ ਅਪਣਾ ਲਿਆ ਕਿ ਪਖੰਡਵਾਦ ਨੂੰ ਜਾਣਬੁੱਝ ਕੇ ਤੂਲ ਦੇਣੀ ਸ਼ੁਰੂ ਕਰ ਦਿੱਤੀ।
ਇਹ ਜਿਹੜੀਆਂ ਤੁਸੀਂ ਤਸਵੀਰਾਂ ਦਿਖਾਈਆਂ ਨੇ, ਇਹ ਵਨੀਤ ਕੌਰ ਦੀਆਂ ਤਸਵੀਰਾਂ ਨੇ?
ਹਾਂਜੀ, ਇਹ ਵਨੀਤ ਕੌਰ ਦੇ।
ਤੇ ਨਾਲ ਕੌਣ ਹੈ ਉਹਦੇ?
ਹਾਂਜੀ, ਨਾਲ ਸਰ
ਇਹ ਕੌਣ?
ਦਲਜੀਤ ਹੈ ਜੀ।
ਦਲਜੀਤ ਕੌਣ ਹੈ?
ਇਹ ਮੁੰਡਾ ਜੋ
ਉਹਨਾਂ ਦਾ ਹੋਏਗਾ ਜੀ, ਬॉयਫ੍ਰੈਂਡ ਹੋਏਗਾ ਜਾਂ ਕੋਈ ਵੀ ਹੋਏਗਾ, I don't ਆਪਾਂ ਪੁਸ਼ਟੀ ਨਹੀਂ ਕਰਦੇ ਇਹਦੀ, ਪਰ
ਤੇ ਜਿਹੜਾ ਰਹਿੰਦੀ ਆ, ਇਹਦਾ ਬॉयਫ੍ਰੈਂਡ ਆ।
ਹਾਂਜੀ,
ਮਤਲਬ ਜਿਹੜੀ ਫੋਟੋ ਹੈਗੀ ਉਹ ਸਾਹਮਣੇ ਕੀਤੀ ਹੈ ਤੁਹਾਡੇ।
ਜਿਹੜਾ ਰਹਿੰਦੀ ਆ, ਇਹ ਇਹਦਾ ਬॉयਫ੍ਰੈਂਡ ਆ, ਸਹੀ ਮਾਇਨੇ, ਸਹੀ ਲਫ਼ਜ਼ ਵਿੱਚ ਪੰਜਾਬੀ।
ਦੇਖੋ, ਬੇਸਿਕਲੀ ਜਿਹੜਾ ਸਾਡਾ ਮੁੱਦਾ ਹੈਗਾ ਵਾ, ਦੇਖੋ ਇੱਕ ਮੇਨ ਗੱਲ,
ਲਾਈਵ ਹੋ ਕੇ ਕਹਿ ਰਹੀ ਆ ਕਿ ਮੈਂ ਇਹਦੇ ਨਾਲ ਵਿਆਹ ਕਰਾਉਣਾ, ਇਹਦੀ ਵੀਡੀਓ ਵੀ ਪਈ ਆ। ਇਹਦਾ ਘਰ ਵਾਲਾ ਇਹਨੂੰ ਕਿਉਂ ਨਾ ਛੱਡੂਗਾ ਇਹਨੂੰ? ਤੁਸੀਂ ਦੱਸੋ, ਕਿਉਂ ਨਹੀਂ ਛੱਡੂਗਾ ਘਰ ਵਾਲਾ?
ਚਲੋ ਜਿਹੜਾ ਸਾਡਾ ਮੇਨ ਵਿਸ਼ਾ ਹੈਗਾ, ਸਾਡੇ ਆਪਣੇ ਭਰਾਵਾਂ ਨਾਲ ਮੈਂ ਗੱਲ ਕਰਦਾ, ਮੇਨ ਵਿਸ਼ਾ ਹੈਗਾ, ਦੇਖੋ ਅਸੀਂ ਜਿਹੜਾ ਪਰਚਾ ਦਰਜ ਕਰਾਇਆ, ਪ੍ਰਸ਼ਾਸਨ ਤੋਂ ਮੰਗ ਕਰਦੇ ਕਿ ਇਹਨਾਂ ਦੀ ਗ੍ਰਿਫਤਾਰੀ ਜਿਹੜੀ ਆ, ਅਲਟੀਮੇਟਮ ਆ ਸਾਡਾ ਵੱਧ ਤੋਂ ਵੱਧ 7 ਦਿਨ ਦਾ, ਉਹਦੇ ਵਿੱਚ ਵਿੱਚ ਇਹਨਾਂ ਦੀ ਗ੍ਰਿਫਤਾਰੀ ਹੋਣੀ ਚਾਹੀਦੀ ਆ। ਜਿਹੜਾ ਪੰਜਾਬ ਦਾ ਮਾਹੌਲ ਆ ਇਹ ਖਰਾਬ ਕਰਨ ਤੇ ਲੱਗੇ ਪਏ ਆ, ਆਪਾਂ ਮਾਹੌਲ ਖਰਾਬ ਨਹੀਂ ਹੁੰਦਾ। ਭਾਈਚਾਰਕ ਸਾਂਝ, ਅਸੀਂ ਵੱਖ-ਵੱਖ ਜਥੇਬੰਦੀਆਂ ਨੂੰ, ਵੱਖ-ਵੱਖ ਜਿੰਨੇ ਵੀ ਸਾਡੀ ਧਾਰਮਿਕ ਜਥੇਬੰਦੀਆਂ ਨੂੰ, ਉਹਨਾਂ ਨੂੰ ਅਸੀਂ ਖੁਦ ਅਪਰੋਚ ਕਰਦੇ ਪਏ ਆ। ਈਵਨ that ਕਿ ਮੇਰੀ ਕੱਲ੍ਹ ਵੀ ਹਿੰਦੂ ਜਥੇਬੰਦੀਆਂ ਨਾਲ ਗੱਲ ਹੋਈ ਆ, ਮੇਰੀ ਕੱਲ੍ਹ ਤੋਂ ਸਿੱਖ ਜਥੇਬੰਦੀਆਂ ਨਾਲ ਗੱਲ ਹੋਈ ਕਿ ਉਹਨਾਂ ਨੇ ਵੀ ਇਹ ਗੱਲ ਕਹੀ ਆ ਕਿ ਇਹ ਲੋਕ ਮਾਹੌਲ ਖਰਾਬ ਕਰਨ ਦੇ ਵਿੱਚ ਆਏ ਆ, ਆਪਸੀ ਭਾਈਚਾਰਕ ਸਾਂਝ ਨੂੰ ਤੋੜਨ ਦੇ ਲਈ। ਇਹੋ ਜਿਹੇ ਸ਼ਰਾਰਤੀ ਅਨਸਰਾਂ ਦੇ ਉੱਤੇ 7 ਦਿਨਾਂ ਦੇ ਵਿੱਚ ਵਿੱਚ ਜਿਹੜੀ ਇਹਨਾਂ ਦੀ ਗ੍ਰਿਫਤਾਰੀ ਹੋ ਜਾਣੀ ਚਾਹੀਦੀ ਹੈ। ਅਗਰ ਨਹੀਂ ਹੁੰਦੀ ਉਸ ਤੋਂ ਬਾਅਦ ਵਿੱਚ ਅਸੀਂ ਆਪਣਾ ਸੰਘਰਸ਼ ਜਿਹੜਾ ਤਿੱਖਾ ਕਰਾਂਗੇ।
ਨਹੀਂ, ਉਹ ਵੀ ਕੋਈ ਪਰਚੇ ਦੀ ਮੰਗ ਕਰ ਰਹੇ ਨੇ ਸਰ।
ਨਹੀਂ, ਇੱਕ ਮੈਨੂੰ ਜ਼ਰੂਰ ਦੱਸਿਓ, ਉਹ ਕਹਿੰਦੇ ਪਏ ਨੇ ਕਿ ਬਈ ਜੋ ਗੁਰਪ੍ਰੀਤ ਸਿੰਘ ਨੇ, ਉਹ ਕਹਿੰਦੇ ਪਏ ਨੇ ਕਿ ਇਹਨਾਂ ਨੇ ਜਿਹੜਾ ਹੈਗਾ ਏ ਉਹ ਜਬਰਨ ਧਰਮ ਪਰਿਵਰਤਨ ਜਿਹੜਾ ਹੈਗਾ ਉਹ ਕੀਤਾ ਹੈਗਾ ਵਾ, ਬਟ ਐਕਚੁਅਲ ਦੇ ਵਿੱਚ ਇਹ ਜਿਹੜੇ ਨੇ ਉਹ ਦਿਖਾਉਣਾ ਕੁਝ ਹੋਰ ਚਾਹੁੰਦੇ ਨੇ। ਇਹਨਾਂ ਨੇ ਕਿਹਾ ਜੋ ਸਰਦਾਰ ਨੇ ਉਹਨਾਂ ਨੂੰ ਜਿਹੜਾ ਹੈਗਾ ਉਹ ਨਜਾਇਜ਼ ਹੀ ਟਾਰਗੇਟ ਕਰ ਰਹੇ ਨੇ ਤੇ ਉਹਨਾਂ ਨੂੰ ਜਿਹੜਾ ਹੈਗਾ ਉਹ ਜਬਰਨ ਧਰਮ ਪਰਿਵਰਤਨ ਕਰਾ ਰਹੇ ਨੇ। ਇੱਕ ਇੰਟਰਵਿਊ ਦੌਰਾਨ ਇਹਨਾਂ ਨੇ ਕਿਹਾ ਹੈਗਾ।
ਸਾਰੇ ਸਾਨੂੰ ਦਿਖਾਓ ਤਾਂ ਸਹੀ ਯਾਰ, ਕਹਿਣ ਨੂੰ ਤਾਂ ਸਭ ਕੁਝ ਹੈ, ਦਿਖਾਓ ਨਾ ਧਰਮ ਪਰਿਵਰਤਨ ਕਿੱਥੇ ਆ, ਸਾਨੂੰ ਸਰਟੀਫਿਕੇਟ ਦੇ ਫਾਲੋਅਰਸ ਤਾਂ ਭਾਜੀ ਐਦਾਂ ਲੋਕੀ ਬਾਬੇ ਦੀ ਜਗ੍ਹਾ ਤੇ ਚੱਲ ਜਾਂਦੇ ਕਈਆਂ ਦੇ ਉੱਤੇ।
ਸਨਾਵਰ ਜੀ, ਇੱਕ ਗੱਲ ਸੁਣੋ ਸਨਾਵਰ ਜੀ, ਉਹਨਾਂ ਨੇ ਨਾ ਹੋ ਗਿਆ ਜਵਾਬ, ਹੋ ਗਿਆ ਜਵਾਬ,
ਇੱਕ ਮਿੰਟ ਯਾਰ, ਜਵਾਬ ਲੈ ਲੈਣ ਦਿਓ, ਜਵਾਬ ਲੈ ਲੈਣ ਦਿਓ, ਰੁਕ ਜਾਓ, ਰੁਕ ਜਾਓ।
ਲੋਕੀ ਦੇਖੋ ਗੱਲ ਇੱਥੇ ਖੜੀ ਆ, ਜੇ ਸਾਡੇ ਕੋਈ ਵੀ ਬੰਦਾ ਫਾਲੋਅਰਸ ਕਿਸੇ ਵੀ ਜਗ੍ਹਾ- ਅੱਜ ਮੇਰਾ ਦਿਲ ਕਰਦਾ ਭਾਜੀ, ਮੇਰਾ ਦਿਲ ਕਰਦਾ ਮੈਂ ਕਿਸੇ ਵੀ ਸੈਕੂਲਰਿਜ਼ਮ ਦੇ ਵਿੱਚ ਆਪਾਂ ਰਹਿੰਦੇ ਪਏ ਆ ਨਾ, ਇੰਡੀਆ ਸੈਕੂਲਰ ਆ ਨਾ, ਅਸੀਂ ਜਿੱਥੇ ਮਰਜ਼ੀ ਜਾ ਸਕਦੇ, ਜਿਹਨੂੰ ਮਰਜ਼ੀ ਫੋਲੋ ਕਰ ਸਕਦੇ ਆ।
ਉਹਨਾਂ ਗੱਲ ਹੋ ਜਾਣੀ।
ਫੋਲੋ ਕਰਨਾ ਇਨਸਾਨ ਦਾ ਆਪਣਾ ਹੱਕ। ਧਰਮ ਪਰਿਵਰਤਨ ਇਹ ਮੁਗਲਾਂ ਦੀ ਸਰਕਾਰ ਨਹੀਂ ਹੈਗੀ ਕਿ ਇਹਦੇ ਉੱਤੇ ਤਲਵਾਰ ਰੱਖ ਕੇ ਨਹੀਂ ਕਿਸੇ ਨੂੰ ਧਰਮ ਪਰਿਵਰਤਨ ਕਰਾਇਆ ਜਾਂਦਾ।
ਇੱਥੇ ਕੋਈ ਬੰਦਾ ਆਪਣੀ ਮਰਜ਼ੀ ਨਾਲ ਆ ਰਿਹਾ ਵਾ, ਆ ਰਿਹਾ ਜਾ ਰਿਹਾ, ਦੱਸੋ ਕਿਹਨੇ ਕਰਾਇਆ ਵਾ? ਜਾਂ ਤਾਂ ਕੋਈ ਇਨਸਾਨ ਦੱਸ ਦੇਵੇ ਕਿਸੇ ਨੂੰ, ਜਾਂ ਕੋਈ ਸਾਨੂੰ ਸਬੂਤ ਦਿਖਾਵੇ, ਕਹਿ ਲਓ ਜੀ ਮੈਨੂੰ ਧਰਮ ਪਰਿਵਰਤਨ ਜਾਣ ਬੁੱਝ ਕੇ ਕਰਾਇਆ, ਫਿਰ ਤਾਂ ਅਸੀਂ ਮੰਨਦੇ ਹਾਂ। ਕਹਿਣ ਨੂੰ ਤਾਂ ਬਹੁਤ ਗੱਲਾਂ ਹੈਗੀਆਂ।
ਸਨਾਵਰ ਜੀ, ਉਹਨਾਂ ਨੇ ਜਿਹੜਾ ਅੱਜ ਮੈਮੋਰੰਡਮ ਦਿੱਤਾ, ਸਰ 2 ਮਿੰਟ, ਜੇ ਉਹਨਾਂ ਨੇ ਅੱਜ ਮੈਮੋਰੰਡਮ ਦਿੱਤਾ, ਜੇ ਪ੍ਰਸ਼ਾਸਨ ਤੁਹਾਡੇ ਖਿਲਾਫ ਕੋਈ ਕਾਰਵਾਈ ਕਰਦਾ ਹੈ ਤਾਂ ਤੁਹਾਡਾ ਕੀ ਅਗਲੀ ਰਣਨੀਤੀ ਹੋਊ?
ਉਹਨੇ ਖੁਦ ਆਪਣਾ ਧਰਮ ਪਰਿਵਰਤਨ ਉਹਨੇ ਖੁਦ ਕੀਤਾ। ਸਰ, ਵਿਦ ਐਵੀਡੈਂਸ ਅਗਰ ਪ੍ਰਸ਼ਾਸਨ ਕਰੇਗਾ ਕਾਰਵਾਈ ਤਾਂ ਫੇਰ ਹੀ ਅਸੀਂ ਆਪਣੀ ਰਣਨੀਤੀ ਤਿਆਰ ਕਰਾਂਗੇ। ਇਦਾਂ ਗੱਲਾਂ ਦੇ ਹਵਾ ਦੇ ਵਿੱਚ ਤਾਂ ਜੇ ਕੁਝ ਕਰਨਗੇ ਤੇ ਹਵਾ ਦੇ ਵਿੱਚ ਤਾਂ ਅਸੀਂ ਸਭ ਕੁਝ ਕਰਨ ਨੂੰ ਤਿਆਰ ਹੈਗੇ ਹਾਂ। ਹਵਾ ਦੇ ਵਿੱਚ ਜੋ ਮਰਜ਼ੀ ਕਰੀ ਜਾਣ, ਕਈ ਜਣ ਐਵੀਡੈਂਸ ਸਾਨੂੰ ਦਿਖਾਉਣ ਤਾਂ ਸਹੀ। ਜਦੋਂ ਹੈ ਹੀ ਕੁਛ ਨਹੀਂ, ਕ੍ਰਿਸਚਨ ਧਰਮ ਨੂੰ ਜਾਣ ਬੁੱਝ ਕੇ ਟਾਰਗੇਟ ਕਰਨਾ, ਜਾਣ ਬੁੱਝ ਕੇ ਕਈ ਜਣਾਂ ਦੇ ਧਰਮ ਪਰਿਵਰਤਨ ਦਿਖਾਓ ਯਾਰ। ਸਾਡੀ ਗਿਣਤੀ ਸੈਂਸਸ ਦੇਖ ਲਓ 1.24 ਆ, ਸਾਡੀ ਗਿਣਤੀ ਕਿੱਥੇ ਹੈ ਇਸ ਟਾਈਮ? ਅਕੋਰਡਿੰਗ ਟੂ ਸੈਂਸਸ ਸਾਡੀ ਗਿਣਤੀ ਦੇਖੋ ਕਿੱਥੇ ਖੜੀ ਹੈ। ਫਾਲੋਅਰਸ ਭਾਜੀ ਅਲੱਗ ਚੀਜ਼ ਨੇ।
ਮਾਮਲਾ ਦਰਜ ਹੋ ਗਿਆ, ਤੁਸੀਂ ਸੰਘਰਸ਼ ਦਾ ਵੀ ਉਹਨਾਂ ਨੂੰ ਕਹਿ ਤਾ, ਚੇਤਾਵਨੀ ਪ੍ਰਸ਼ਾਸਨ ਨੂੰ ਦੇ ਦਿੱਤੀ ਹੈ।
ਹਾਂਜੀ।
ਜੇ ਉਹ ਜਲੰਧਰ ਨਹੀਂ ਆਉਂਦਾ, ਗ੍ਰਿਫਤਾਰੀ ਤੁਸੀਂ ਕਿੱਥੋਂ ਕਰਵਾਓਗੇ?
ਭਾਜੀ, ਪੰਜਾਬ ਦੇ ਡੀਜੀਪੀ ਸਾਹਿਬ ਦੇ ਆਦੇਸ਼ਾਂ ਦੇ ਅਨੁਸਾਰ ਹੋਇਆ ਤੇ ਪੰਜਾਬ ਪੂਰਾ ਪੰਜਾਬ ਦੇ ਵਿੱਚ ਡੀਜੀਪੀ ਸਾਹਿਬ ਦਾ ਆਦੇਸ਼ ਹੀ ਚੱਲਦਾ।
ਪੰਜਾਬ ਤੋਂ ਲੋਕ ਨਿਕਲ
ਜਿੱਥੇ ਭਾਜੀ ਜਿੱਥੇ ਕੋਈ ਐਨਓਸੀ ਜਾਰੀ ਕਰਾਵਾਂਗੇ ਅਸੀਂ ਉਹਦੀ ਐਨਓਸੀ ਜਾਰੀ ਕਰਾਵਾਂਗੇ, ਅਸੀਂ ਉਹਨੂੰ ਕਿਉਂ ਬਾਹਰ ਕਰ ਦੇਵਾਂਗੇ?
ਗ੍ਰਿਫਤਾਰੀ ਤੋਂ ਬਾਅਦ ਉਹਦੇ ਅਕਾਊਂਟ ਦੀ ਜਾਂਚ ਹੋਏਗੀ ਕਿ ਫੰਡਿੰਗ?
100% ਸਰ ਫੰਡਿੰਗ ਤੋਂ ਇਹ ਸਾਡਾ ਕੰਮ ਨਹੀਂ ਆ, ਇਹ ਸਰਕਾਰਾਂ ਦਾ ਕੰਮ ਆ। ਸਰਕਾਰ ਦੇ ਇਸ ਚੀਜ਼ ਨੂੰ ਕਿ ਇਹ ਲੋਕ ਕਿਹੜੇ ਨੇ ਜਿਹੜੀ ਵਿਦੇਸ਼ੀ ਫੰਡਿੰਗ ਦੇ ਤਹਿਤ ਇੱਥੇ ਆ ਕੇ ਭਾਈਚਾਰਕ ਸਾਂਝ ਨੂੰ ਤੋੜਨ ਦੀ ਗੱਲ ਕਰਦੇ ਪਏ ਨੇ।
ਅੱਛਾ, ਲਗਾਤਾਰ ਕਈ ਵਾਰ ਜਿਹੜੀ ਹੈਗੀ ਉਹ ਵਨੀਤ ਕੌਰ ਨੇ ਤੁਹਾਡੇ ਖਿਲਾਫ ਪ੍ਰੈਸ ਕਾਨਫਰੰਸਾਂ ਕੀਤੀਆਂ ਹੈਗੀਆਂ ਨੇ। ਤਕਰੀਬਨ ਮੇਰੇ ਖਿਆਲ ਨਾਲ ਤਿੰਨ ਵਾਰੀ ਜਿਹੜਾ ਹੈਗਾ ਪ੍ਰੈਸ ਕਾਨਫਰੰਸ ਹੋ ਚੁੱਕੀ ਹੈ, ਚੌਥੀ ਵਾਰੀ ਇਹਨਾਂ ਨੂੰ ਦੁਬਾਰਾ ਕੀਤਾ ਹੈ। ਮੇਨ ਰੀਜ਼ਨ ਤੁਸੀਂ ਕੀ ਸਮਝਦੇ ਹੋ ਕਿ ਇਹ ਪ੍ਰੈਸ ਕਾਨਫਰੰਸ ਬਾਰ-ਬਾਰ ਕਰਨ ਦਾ ਕਾਰਨ ਕੀ ਹੈ ਵਨੀਤ ਕੌਰ ਦਾ?
ਸਰ, ਅਗਰ ਵਨੀਤ ਕੌਰ ਦੀ ਗੱਲਾਂ 'ਚ ਕੋਈ ਸੱਚਾਈ ਹੁੰਦੀ ਤਾਂ ਕਿਤੇ ਪਰਚਾ ਇੰਨਾ ਕੁ ਦਰਜ ਹੋਵੇ ਯਾਰ ਅੰਕੁਰ ਨਰੂਲਾ ਮਿਨਿਸਟਰੀ ਤੇ, ਉਹ ਤੇ ਕਿਉਂ ਹੋ ਗਿਆ ਤੀਜੀ ਵਾਰੀ, ਜਦੋਂ ਹੈ ਹੀ ਝੂਠ ਹੈ? ਇੱਕ ਕਿਸੇ ਦੇ ਉੱਤੇ ਲਾਂਛਨ ਹੀ ਲਾਉਣਾ ਵਾ, ਕਿਸੇ ਦੇ ਉੱਤੇ ਗੱਲਾਂ ਹੀ ਕਰਨੀਆਂ ਵਾ, ਜਾਂ ਤਾਂ ਕੋਈ ਐਵੀਡੈਂਸਸ ਦਿਖਾਉਣ ਨਾ ਜਾਂ ਕੋਈ ਚੀਜ਼। ਮੈਂ ਫਿਰ ਦੇਖੋ, ਸਾਡੀ ਅਦਾਲਤ, ਸਾਡਾ ਕਾਨੂੰਨ ਐਵੀਡੈਂਸ ਨੂੰ ਮੰਨਦਾ। ਐਵੀਡੈਂਸ ਦਿਖਾਓ, ਐਵੀਡੈਂਸ ਦੇ ਤਹਿਤ ਜੇ ਕੋਈ ਗੱਲ ਹੁੰਦੀ ਆ ਤਾਂ that's it, ਅਗਰ ਨਹੀਂ ਹੁੰਦੀ ਤਾਂ ਐਵੇਂ ਰਾਮ ਗੱਲਾਂ ਜਿੰਨੀਆਂ ਮਰਜ਼ੀ ਗੱਲਾਂ ਬੋਲੀ ਜਾਵੇ, ਜੋ ਮਰਜ਼ੀ ਕਹੀ ਜਾਵੇ। ਪੈਸੇ 6000 ਰੁਪਏ ਖੁੱਲ੍ਹਾ ਵਾ ਇੱਥੇ ਆਪਣਾ ਪ੍ਰੈਸ ਕਲੱਬ, ਜਿਹੜਾ ਮਰਜ਼ੀ ਬੁਕਿੰਗ ਕਰਾ ਦੇ, ਪ੍ਰੈਸ ਕਰ ਲਵੇ ਕਾਨਫਰੰਸ। ਝੂਠ ਸੱਚ ਕਿੱਥੇ ਖੜਾ ਵਾ ਇਹ ਤਾਂ ਇੱਥੇ ਹੈ ਨਾ, ਇਹ ਤਾਂ ਐਵੀਡੈਂਸ ਤੇ ਸਬੂਤ ਨੇ ਦੇਖਣਾ, ਗੱਲ ਇੱਥੇ ਹੈ।
ਅਸੀਂ ਤੁਹਾਨੂੰ ਇਹ ਵੀ ਗੱਲ ਦੱਸਣਾ ਚਾਹੁੰਦੇ ਹਾਂ ਕਿ ਜਿਹੜਾ ਬਾਬਾ ਗੁਰਪ੍ਰੀਤ ਆ, ਇਹ ਕੋਈ ਜਨਮਜਾਤ ਸਿੱਖ ਨਹੀਂ ਹੈਗਾ। ਇਹਨੇ ਖੁਦ ਸਿੱਖ ਧਰਮ ਨੂੰ ਅਡਾਪਟ ਕੀਤਾ ਹੋਇਆ, ਇਹਨੇ ਧਰਮ ਪਰਿਵਰਤਨ ਕੀਤਾ। ਇਹ ਖੁਦ ਅੰਮ੍ਰਿਤਸਰ ਸ਼ਹਿਰ ਦਾ ਪਾਟੜਾ ਹੈਗਾ। ਇਹ ਪਾਟੜਿਆਂ ਦੀ ਸਟੋਰੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਔਰ ਇਹ ਬੰਦਾ ਜਿਹੜਾ ਹੈ, ਇਹ ਅੱਜ ਤੋਂ 3-4 ਸਾਲ, 5-4 ਸਾਲ ਪਹਿਲਾਂ ਵੀ ਕ੍ਰਿਸਚਨਾਂ ਦੇ ਬਰਖਲਾਫ ਬੋਲਦਾ ਸੀ। ਉਦੋਂ ਵੀ ਅਸੀਂ ਇਹਨੂੰ ਇਹਦਾ ਜਵਾਬ ਦਿੱਤਾ ਸੀਗਾ ਤੇ ਉਦੋਂ ਇਹ ਸਾਨੂੰ ਕਹਿੰਦਾ ਸੀ ਵੀ ਮੈਂ ਪੰਜਾਬ ਆਊਂਗਾ ਤੇ ਤੁਹਾਡੇ ਨਾਲ ਗੱਲ ਕਰੂੰਗਾ। ਜੇ ਉਹਨੇ ਗੱਲ ਕਰਨੀ ਤਾਂ ਸਾਡੇ ਨਾਲ ਫੇਸ ਟੂ ਫੇਸ ਆਣ ਕੇ ਗੱਲ ਕਰ ਲਵੇ। ਜਿੱਥੋਂ ਤੱਕ ਧਰਮ ਪਰਿਵਰਤਨ ਦਾ ਸੰਬੰਧ ਆ, ਤਾਂ ਧਰਮ ਪਰਿਵਰਤਨ ਦੇਸ਼ ਦਾ ਕਾਨੂੰਨ ਹਰ ਨਾਗਰਿਕ ਨੂੰ ਧਰਮ ਪਰਿਵਰਤਨ ਕਰਨ ਦੀ ਇਜਾਜ਼ਤ ਦਿੰਦਾ।
ਇਹ ਦੇਸ਼ ਸੈਕੂਲਰ ਕੰਟਰੀ ਆ, ਇਹਦੇ ਉੱਤੇ ਇਹ ਨਹੀਂ ਕਹਿ ਸਕਦਾ ਕਿ ਕ੍ਰਿਸਚਨ ਧਰਮ ਨੇ ਅਡਾਪਟ ਕਰ ਲਿਆ ਜੀ, ਫਲਾਣਾ ਇੱਧਰ ਚੱਲ ਗਿਆ ਜਾਂ ਇੱਧਰ ਚੱਲ ਗਿਆ। ਦੇਸ਼ ਦਾ ਕਾਨੂੰਨ ਕਹਿੰਦਾ ਕਿ ਹੁਣ ਤੁਸੀਂ ਕ੍ਰਿਸਚਨ ਹੋ, 2 ਘੰਟੇ ਬਾਅਦ ਸਿੱਖ ਬਣ ਜਾਓ, 5 ਘੰਟੇ ਬਾਅਦ ਹਿੰਦੂ ਬਣ ਜਾਓ, 6 ਘੰਟੇ ਬਾਅਦ ਹੋਰ ਕੁਝ ਬਣ ਜਾਓ, ਜੋ ਮਰਜ਼ੀ ਤੁਸੀਂ ਧਰਮ ਪਰਿਵਰਤਨ ਕਰੋ। ਇਹਦੇ ਉੱਤੇ ਤੇ ਕੋਈ ਬੰਦਾ ਕਿਸੇ ਬੰਦੇ ਨੂੰ ਲਾਂਛਨ ਲਾ ਹੀ ਨਹੀਂ ਸਕਦਾ।
ਭਾਟੜਿਆਂ ਦੀ ਕੀ ਸਟੋਰੀ ਦੱਸਣਗੇ ਤੁਸੀਂ ਕਹਾਣੀ?
ਮੈਂ ਸਿਰਫ ਸਿੰਪਲ ਹੀ ਗੱਲ ਦੱਸੀ ਤੁਹਾਨੂੰ ਕਿ ਉਹ ਉਸ ਧਰਮ ਨੂੰ ਬਿਲੋਂਗ ਕਰਦਾ। ਮੈਂ ਬਾਕੀ ਸਟੋਰੀ ਦਾ ਨਹੀਂ ਮੈਨੂੰ ਪਤਾ। ਮੈਂ ਤਾਂ ਸਿਰਫ ਇੰਨਾ ਦੱਸਿਆ ਕਿ ਉਹਨੇ ਖੁਦ ਧਰਮ ਪਰਿਵਰਤਨ ਕੀਤਾ।
ਜੇ ਤੁਸੀਂ ਫੋਟੋ ਲੈ ਕੇ ਆਏ ਹੋ ਕਾਫੀ ਸਾਰੀ, ਇਸ ਦਾ ਕੀ ਮੈਟਰ ਹੈ? ਤੁਸੀਂ ਥੋੜ੍ਹਾ ਜਿਹਾ ਸਭ ਨੂੰ ਕਲੀਅਰ।
ਯਾਰ, ਸਿਰਫ ਤੁਹਾਨੂੰ ਇੱਕ ਸਾਡੇ ਆਹ ਜਿਹੜੀਆਂ ਨੇ ਸਾਡੀ FIR ਦੀ ਕਾਪੀ ਹੈਗੀ।
ਇਹ FIR ਦੀ ਕਾਪੀ ਹੈ ਜੀ ਜਿਹੜੀ ਆਪਾਂ ਲੈ ਕੇ ਆਏ।
ਅਸੀਂ
ਜਿਹੜੀਆਂ ਫੋਟੋਆਂ ਲੈ ਕੇ ਆਏ ਹੋ, ਉਹ ਥੋੜਾ ਕਲੀਅਰ
ਜਾਂ ਫੋਟੋ ਬਾਰੇ ਸਿਰਫ ਤੁਹਾਨੂੰ ਦੱਸ ਦਿੱਤਾ ਆ, ਇੱਕੋ ਗੱਲ ਦੱਸ ਦਿੱਤੀ ਆ ਕਿ ਇਹ ਜਿਹੜੀ ਮਨੀਤ ਕੌਰ ਆ, ਇਹ ਇਸ ਬੰਦੇ ਦੇ ਨਾਲ ਦਾ ਰਹਿੰਦੀ ਆ।
ਇਹ ਜਿਹੜੀ ਬੀਬੀ ਆ, ਇਹ ਇੱਥੇ ਤਾਜਪੁਰ ਵਿਆਹੀ ਆ, ਵੰਡਰਲੈਂਡ ਦੇ ਮੋਹਰੇ। ਅੱਜ ਤੋਂ 13 ਸਾਲ ਪਹਿਲਾਂ ਉਹਦਾ ਮੈਰਿਜ ਹੋਈ ਸੀ ਸਿੱਖ ਫੈਮਿਲੀ 'ਚ। ਤੇ ਤੁਹਾਨੂੰ ਪਤਾ ਹੈ ਮੀਡੀਆ ਨੂੰ, ਜਿਹਨਾਂ ਨੇ ਸਹੁਰਾ ਸਾਹਿਬ ਵੀ ਕਾਫੀ ਇੱਥੇ ਲਾਈਵ ਹੋਏ ਆ ਕਿ ਉਹਨਾਂ ਨੇ ਆਪਣਾ ਦੁੱਖ ਰੋਇਆ ਵੀ ਸਾਨੂੰ ਤੰਗ ਕਰਦੀ, ਪਰੇਸ਼ਾਨ ਕਰਦੀ ਆ। ਤੇ ਕਾਫੀ ਬੰਦੇ ਰਾਤ ਨੂੰ ਵੀ ਐਂਟਰੀ ਦੇ ਨਾਲ ਹੀ ਉੱਥੇ ਰਹਿੰਦੀ ਆ, ਵੰਡਰਲੈਂਡ ਦੇ ਸਾਹਮਣੇ ਉਹਦਾ ਘਰ ਆ। ਉਸ ਤੋਂ ਬਾਅਦ ਇਹ ਬਾਈਬਲ ਨੂੰ ਫੋਲੋ ਕਰਨ ਲੱਗ ਪਈ। ਇਹ ਔਰਤ ਬਾਈਬਲ ਨੂੰ ਫੋਲੋ ਕਰਨ ਲੱਗ ਪਈ। ਹਰਦਾਸ ਹਰਨਾਮਪੁਰਾ, ਲਵਲੀ ਯੂਨੀਵਰਸਿਟੀ ਦੇ ਕੋਲ, ਉੱਥੇ ਇਸ ਬੰਦੇ ਨਾਲ ਅਟੈਚ ਹੋ ਗਈ। ਉੱਥੇ ਚਰਚ ਲਾਉਣ ਲੱਗ ਪਈ, ਪਾਸਟਰ ਬਣ ਗਈ। ਉੱਥੇ ਇਸ ਬੰਦੇ ਨਾਲ ਇਹਦੀ ਅਟੈਚਮੈਂਟ ਹੋ ਗਈ, ਕੁਝ ਲੋਕ ਵੀ ਹੋਣ ਲੱਗ ਪਈ। ਇਹ ਆਪਣਾ ਇਹਨੇ ਕੰਮ ਸ਼ੁਰੂ ਕਰ ਲਿਆ ਜੋ ਇਹਨੇ ਪੜ੍ਹਿਆ ਸੀਗਾ। ਉਸ ਤੋਂ ਬਾਅਦ ਇਹਨੇ ਅੰਕੁਰ ਨਰੂਲਾ ਮਿਸਟਰੀ ਦੇ ਖਿਲਾਫ ਬੋਲਣਾ ਸ਼ੁਰੂ ਕਰਤਾ 3-4 ਸਾਲ ਪਹਿਲਾਂ। ਤੇ ਇਹਨੂੰ ਮਿਲਿਆ ਜੌਨ ਅਬਰਾਹਿਮ ਲੁਧਿਆਣੇ ਤੋਂ, ਜਿਹੜਾ ਇਹਨਾਂ ਦਾ ਮੇਨ ਕਮਾਂਡਰ ਸੀਗਾ। ਫਿਰ ਚੱਲ ਗਿਆ ਦਿੱਲੀ, ਇਹ ਚੱਲ ਗਏ ਗੁਰਦੁਆਰੇ 'ਚ। ਉੱਥੇ ਜਾ ਕੇ ਕਾਫੀ ਕੁਛ ਸਾਡੇ ਤੇ ਝੂਠ ਬੋਲਿਆ, ਉੱਥੇ ਵੀ ਇਹ ਪਾਸ ਨਹੀਂ ਹੋਏ।
ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿੰਨੇ ਵੀ ਸਾਡੇ ਮਸੀਹ ਭਾਈਚਾਰੇ ਦੇ ਲੀਡਰ ਆਏ ਨੇ, ਸਾਡੇ ਆਰ ਐਸ ਚੌਹਾਨ ਜੀ ਆਏ ਨੇ, ਹੋਰ ਸਾਡੇ ਪਾਸਟਰ ਵੀ ਆਏ ਨੇ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦਾ। ਜਿੰਨੇ ਮਸੀਹ ਭਾਈਚਾਰੇ ਦੀਆਂ ਭੈਣਾਂ ਆਈਆਂ, ਭਰਾ ਆਏ ਨੇ, ਔਰ ਪ੍ਰੈਸ ਮੀਡੀਆ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਜਲੰਧਰ ਪੁਲਿਸ ਪ੍ਰਸ਼ਾਸਨ ਦਾ ਬਹੁਤ ਮੈਂ ਧੰਨਵਾਦ ਕਰਦਾ ਔਰ ਸਾਡੇ ਜਿਹੜੇ ਡੀਜੀਪੀ ਲਾਅ ਐਂਡ ਆਰਡਰ ਨੇ ਐਸਪੀ ਸ਼ੁਕਲਾ ਜੀ, ਉਹਨਾਂ ਦਾ ਬਹੁਤ ਧੰਨਵਾਦ ਕਰਦਾ। ਔਰ 7 ਦਿਨ ਦਾ ਅਸੀਂ ਟਾਈਮ ਦੇ ਰਹੇ ਹਾਂ, 7 ਦਿਨ ਦੇ ਵਿੱਚ ਵਿੱਚ ਇਹਨਾਂ ਦੀ ਅਗਰ ਗ੍ਰਿਫਤਾਰੀ ਹੋ ਜਾਂਦੀ ਹੈ, ਠੀਕ ਹੈ, ਨਹੀਂ ਤੇ ਮਸੀਹ ਭਾਈਚਾਰਾ ਜਿਹੜਾ ਰੋਡ ਤੇ ਉਤਰੇਗਾ ਔਰ ਹੋਰ ਵੀ ਸੰਘਰਸ਼ ਨੂੰ ਅਸੀਂ ਤਿੱਖਾ ਕਰਾਂਗੇ।